ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਮੇਰਾ ਨਵਦੀਪ ਹੈ, ਪਿੰਡ ਕੱਟੂ ਵਾਲੀਆਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ।
ਤਹਿਸੀਲ ਧੂਰੀ ਪੈ ਗਈ, ਜ਼ਿਲ੍ਹਾ
ਨੇੜੇ ਆਪਾਂ ਨੂੰ ਬਰਨਾਲਾ ਤੇ ਧਨੌਲਾ ਗਾ।
ਠੀਕ ਆ, ਬਰਨਾਲੇ ਤੋਂ ਹੈਗਾ 18 ਕਿਲੋਮੀਟਰ ਹਨਾ?
ਨਹੀਂ, 15 ਕਿਲੋਮੀਟਰ ਹੈ ਜੀ। ਧਨੌਲਾ 10 ਕਿਲੋਮੀਟਰ ਹੈ।
15 ਕਿਲੋਮੀਟਰ। ਠੀਕ ਆ, ਬਾਲੀਆਂ ਪਿੰਡ ਆ ਗਿਆ।
ਕੱਟੂ ਵਾਲੀਆਂ ਪਿੰਡ ਹੈ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਵੀਰੇ ਆਪਣਾ?
ਆਪਣਾ ਮੋਬਾਈਲ ਨੰਬਰ ਹੈ ਜੀ 9501937769।
95019 37769।
37769। ਹਾਂਜੀ।
ਜਿਹੜੀ ਆਪਾਂ ਇਹ ਵੱਛੀ ਦੇਖਦੇ ਪਏ ਹਾਂ, ਸੂਆ ਕਿਹੜਾ ਸੂੰਦੀ ਹੈ?
ਇਹ ਪਹਿਲੇ ਸੂਏ ਸੂੰਦੀ ਹੈ ਜੀ।
ਪਲੂਣ ਪਹਿਲਾ ਸੂਆ, ਮੂੰਹੋਂ ਲਗਭਗ ਹੋਊ ਚੌਗੀ ਆ ਗਈ ਹਨਾ?
ਚਾਰ ਦੰਦ ਆ ਜੀ। ਹਾਂਜੀ।
ਤੇ ਦਿਨ ਕੈ ਕੁ ਸੂਣ ਚ ਲੈਂਦੀ ਹੈ ਜੇ?
ਇੱਕ ਹਫ਼ਤਾ ਪਿਆ ਜੀ ਇਹਦਾ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ। ਤੇ ਸੀਲ ਠੰਡੀ ਵਧੀਆ ਹੈਗੀ?
ਹਾਂਜੀ, ਪੂਰੀ ਠੰਡੀ ਸੀਲ ਹੈ ਜੀ, ਜਿਵੇਂ ਮਰਜ਼ੀ ਤਨਾ ਤੇ ਹੱਥ ਫੇਰੀ ਜਾਓ ਪੂਰੀ।
ਠੀਕ ਹੈ, ਮਤਲਬ ਠੰਡੀ ਸੀਲ ਵਾਲੀ ਗੱਲੋਂ ਫੇਰ ਫਿਕਰ ਹੋ ਜੇ।
ਹਾਂਜੀ। ਹਾਂਜੀ ਹਾਂਜੀ, ਡੈਨਮਾਰਕ ਦੀ ਸੀਮਨ ਦੀ ਹੈ ਜੀ ਇਹ ਆਪ।
ਕਿੰਨਾ ਕੁ ਆਪਾਂ ਅੰਦਾਜ਼ਾ ਲਾਈਏ ਵੀ ਦੁੱਧ ਦੇ ਦੂਗੀ ਇਹ?
ਇਹ 22 ਤੋਂ 24 ਲੀਟਰ ਤੱਕ ਦੇ ਸਕਦੀ ਹੈ ਜੀ।
ਮੰਨ ਕੇ ਚੱਲੀਏ ਜੱਟ ਸੌਦਾ ਜਾਂ 20 ਕਿਲੋ ਤੋਂ ਪਾਰ ਵਾਲੀ ਤਾਂ ਹੈਗੀ ਆ।
ਹਾਂ ਜੀ, 20 ਕਿਲੋ ਤੋਂ ਪਾਰ ਤਾਂ ਦਊਗੀ, ਨਸਲ ਦੀ ਹੈ ਨਾ।
ਠੀਕ ਹੈ, ਤੇ ਸੀਮਨ ਚੰਗਾ ਲੱਗਿਆ ਵਧੀਆ?
ਹਾਂਜੀ। ਹਾਂਜੀ, ਇਹਦੇ ABS ਦਾ ਸੀਮਨ ਲੱਗਿਆ ਹੋਇਆ ਜੀ।
ਠੀਕ ਹੈ, ABS ਦਾ ਲੱਗਿਆ ਸੀਮਨ।
ਹਾਂਜੀ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ, ਧੋਰੀ ਭਰਾ ਬਾਹਰ ਨੂੰ ਇਹਨੂੰ। ਸੋ ਵੀਰੋ, ਇੱਕ ਹਫ਼ਤਾ ਸੂਣ ਚ ਬਾਕੀ ਪਿਆ, 20 ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ। ਪਲੂਣ ਮੂੰਹੋਂ ਚੌਗੀ ਆ ਤੇ ਬਾਕੀ ਥਣ ਦੇਖੋ ਹਾਥੀ ਚਵਾਈ ਵਾਲਾ ਤੇ ਸੋਹਣਾ ਸਾਫ ਸੁਥਰਾ ਥਣ ਆ ਤੇ ਥਣਾਂ 'ਚ ਬਿੱਥੀ ਵਗੈਰਾ ਬਹੁਤ ਚੰਗੀ ਆ ਤੇ ਕੱਦ ਕਾਠ ਵੀ ਚੰਗਾ ਤੇ ਜਿੰਦ ਜਾਨ ਰਾਜੀ ਪਲੀ ਪੁਲੀ ਬਹੁਤ ਆ। ਸੋ ਥਣ ਵਗੈਰਾ ਦੇਖ ਸਕਦੇ ਹੋ, ਹਵਾਨਾ ਸੋਹਣਾ, ਹਜੇ ਇੱਕ ਹਫ਼ਤਾ ਬਾਕੀ ਪਿਆ, ਹਫ਼ਤੇ ਨੂੰ ਹੋਰ ਵੀ ਸੋਹਣਾ ਇਹਨੇ ਹਵਾਨਾ ਬਣਾ ਲੈਣਾਗਾ। ਤੇ ABS ਦੇ ਸੀਮਨ ਦੀ ਆਪ ਅੱਗੇ ਸੋਹਣਾ ਸੀਮਨ ਲੱਗੇ। ਸੋ ਦੇਖੋ ਬੂਥੀ ਵਗੈਰਾ।
ਨਹੀਂ, ABS ਤੋਂ ਗੱਭਣ ਆਈ ਆਪ ਹੀ ਡੈਨਮਾਰਕ ਦੀ।
ਠੀਕ ਆ, ਆਪ ਡੈਨਮਾਰਕ ਦੀ ABS ਤੇ ਹੈਗੇ ਗੱਭਣਗੇ। ਬਸ ਠੀਕ ਆ, ਮੋੜ ਲਿਆ ਭਰਾ ਬੰਨ ਲੈਣ। ਸੋ ਫੇਸ ਕੁਆਲਿਟੀ ਵਗੈਰਾ ਇੱਕ ਵਾਰ ਫੇਰ ਦੇਖ ਸਕਦੇ ਹੋ, ਮੂੰਹ ਮੱਥੇ ਦੀ ਪੂਰੀ ਸਾਫ ਸੁਥਰੀ ਚੰਗੀ ਜਾਤ ਪਾਤ ਵਾਲੀ ਵੱਛੀ ਆ। ਸੋ ਦੇਖੋ ਲੇਵਾ ਵਗੈਰਾ, ਚਾਰੇ ਥਾਂ ਨਿਖਣਵੇਂ ਸਾਫ ਸੁਥਰੇ। ਬਸ ਬੰਨ ਲਾ ਵੀਰੇ, ਇੱਕ ਹਫ਼ਤਾ ਸੂਣ ਚ ਬਾਕੀ ਪਿਆ, 20 ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ, ਚੰਗੀ ਸੇਵਾ ਕਰ ਲਾਂਗੇ, ਪਾ ਦੂ ਇੱਕ 22 23 ਕਿਲੋ। ਸੋ ਵੀਰੋ, ਹਵਾਨਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਚਾਰੇ ਥਾਂ ਨਿਖਣਵੇਂ ਤੇ ਅੱਗੇ ਪਿੱਛੇ ਦਾ ਸੋਹਣਾ ਇਹਨੇ ਹਵਾਨਾ ਕਰਨਾ, ਠੰਡੀ ਸੀਲ ਵਾਧੂ ਆ ਹਨਾ।
ਠੰਡੀ ਆ ਜੀ ਪੂਰੀ। ਹਾਂਜੀ।
ਸੋ ਦੇਖ ਸਕਦੇ ਹੋ ਥਣ ਮੁੱਠੀ ਵਾਲੇ। ਤੇ ਵੀਰੇ ਰੇਟ ਆਪਾਂ ਇਹਦਾ ਕੀ ਰੱਖਿਆ?
ਹਾਂਜੀ। ਰੇਟ ਵੀਰੇ ਫੋਨ ਤੇ ਹੀ ਕਰ ਦਾਂਗੇ ਜੀ, ਜਾਇਜ਼ ਹੀ ਹੋਊਗਾ ਜੀ ਜਮੀ।
ਵਾਜਬ ਹੋਵੇ, ਕਈ ਵਾਰ ਇਹ ਤਾਂ ਨਹੀਂ ਗੱਲ ਵੀ ਫੋਨ ਵਾਲਾ ਰੇਟ ਜ਼ਿਆਦਾ ਹੁੰਦਾ, ਕਿਉਂਕਿ ਗੱਭਣਾ ਕਈ ਵਾਰ ਵੇਚਣ ਵਾਲਾ ਬੰਦਾ ਵੀ ਲੈ ਜਾਂਦਾ ਹਨਾ।
ਨਾ ਨਾ, ਜਮੀ ਜ਼ਿਆਦਾ ਕਰਦੇ ਜੀ। ਹਾਂਜੀ ਹਾਂਜੀ।
ਤੇ ਨੰਬਰ ਬੋਲ ਦੀ ਭਰਾ ਦੁਬਾਰੇ ਆਪਣਾ।
9501937769 ਜੀ।
9501937769।
ਹਾਂਜੀ ਹਾਂ।
ਸੋ ਕਿਸੇ ਵੀਰ ਦੇ ਵੱਛੀ ਪਸੰਦ ਹੋਵੇ, ਵੀਰ ਨਾਲ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।